ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਥਾਨ ਹੈਗਾ। ਇੱਥੇ ਅੱਜ ਖਾਲਸਾ ਸਿਰਜਣਾ ਦਿਵਸ ਆਪਾਂ ਮਨਾ ਰਹੇ ਹਾਂ ਦਮ ਅ, ਤਖਤ ਦਮਦਮਾ ਸਾਹਿਬ ਤੇ, ਔਰ ਇੱਥੇ ਖਾਲਸਾ ਦੇ ਝੂਲਤੇ ਨਿਸ਼ਾਨ ਦੇ ਨਾਰੇ ਲਾ ਰਹੇ ਹਾਂ। ਪਰ ਤੁਸੀਂ ਦੇਖ ਸਕਦੇ ਹੋ, ਉਰੇ ਜਿਹੜਾ ਰੈਲੀ ਇਹਨਾਂ ਨੇ ਸੁਖਬੀਰ ਬਾਦਲ ਨੇ ਰੱਖੀ ਹੈ, ਧੱਕੇ ਨਾਲ ਪ੍ਰਧਾਨ ਬਣ ਕੇ ਉੱਥੇ ਅਕਾਲ ਤਖਤ ਦੇ ਜਥੇਦਾਰ ਤੋਂ ਮੁੱਕਰ ਕੇ ਸਾਰੇ ਝੰਡੇ ਉਰੇ ਗੁਰੂ ਸਾਹਿਬ ਦੇ ਨਿਸ਼ਾਨ ਸਾਹਿਬ ਨਹੀਂ ਲੱਗੇ। ਉਰੇ ਭਾਰਤ ਦੇ ਤੁਸੀਂ ਦੇਖ ਸਕਦੇ ਹੋ, ਇਲੈਕਸ਼ਨ ਕਮਿਸ਼ਨ ਦਾ ਬਖਸ਼ਿਆ ਹੋਇਆ ਤੱਕੜੀ ਦਾ ਨਿਸ਼ਾਨ ਸਾਰੇ ਕਿਤੇ ਗੁਰੂ ਘਰਾਂ ਤੇ ਲਾਤਾ। ਅੱਜ ਭਾਰਤ ਸਾਡੇ ਗੁਰੂ ਘਰਾਂ ਦੇ ਉੱਤੇ ਹਾਵੀ ਹੋ ਰਿਹਾ ਹੈ। ਉਹਦੇ ਚੋਣ ਦੇ ਨਿਸ਼ਾਨ ਗੁਰੂ ਘਰ, ਜਿੱਥੇ ਗੁਰੂ ਸਾਹਿਬ ਨੇ ਸਰਬੰਸ ਦਾਨ ਕਰਕੇ ਇੱਥੇ ਇਹ ਗੁਰੂ ਘਰ ਸਥਾਪਿਤ ਕੀਤੇ ਸੀਗੇ, ਜਿੱਥੇ ਗੁਰੂ ਗ੍ਰੰਥ ਸਾਹਿਬ ਸਿਰਜੇ ਗਏ ਸੀਗੇ, ਉਸ ਸਥਾਨ ਦੇ ਉੱਤੇ ਸੁਖਬੀਰ ਬਾਦਲ ਅੱਜ ਇੱਕ ਵੀ ਗੁਰੂ ਘਰ ਦਾ ਨਿਸ਼ਾਨ ਨਹੀਂ ਰੱਖ ਰਿਹਾ ਹੈਗਾ। ਉਹ ਭਾਰਤ ਦਾ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਨਿਸ਼ਾਨ ਹੈ, ਉਹ ਤਕੜੀ ਉੱਤੇ ਲਾ ਕੇ ਰੱਖ ਰਿਹਾ, ਪਰ ਇਹਨੇ ਇੱਕ ਵੀ ਨਿਸ਼ਾਨ ਸਾਹਿਬ ਨਹੀਂ ਲਾਇਆ। ਆਹ ਦੇਖ ਲਓ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਜਿਹੜਾ ਝੰਡਾ ਹੈ, ਉਹਦੇ ਉੱਤੇ ਨਿਸ਼ਾਨ ਸਾਹਿਬ ਲਾਜ਼ਮੀ ਹੁੰਦਾ ਹੈ ਤੇ ਅਸੀਂ ਆਪਣੇ ਖਾਲਸਾ ਦੇ ਦਿਹਾੜੇ ਤੇ ਖਾਲਿਸਤਾਨ ਵੀ ਮੰਗਦੇ ਹਾਂ। ਪਰ ਆਹ ਦੇਖ ਲਓ, ਸਾਡੇ ਤਰਸ ਦੇ ਹਾਲ ਹੋਏ ਹੋਏ ਆ ਕਿ ਸਾਡੇ ਇੱਧਰ ਖਾਲਸਾ ਸਰਜਣਾ ਦਿਹਾੜੇ ਦੇ ਉੱਤੇ ਇੱਕ ਇਲੈਕਸ਼ਨ ਕਮਿਸ਼ਨ ਭਾਰਤ ਦਾ, ਉਹਦੇ ਝੰਡੇ ਉਰੇ ਝੂਲ ਰਹੇ ਆ, ਨਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਜਿਨ੍ਹਾਂ ਨੇ ਸਰਬੰਸ ਦਾਨ ਕਰਕੇ ਉਰੇ ਆਪਣਾ ਖਾਲਸੇ ਨੂੰ ਸਜਾਇਆ ਹੈਗਾ। ਆ ਸਾਡੇ ਅੱਜ ਕੌਮ ਦੇ ਹਾਲ ਹੋਏ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।